ਦੰਦ ਬਾਈ ਦੰਦ ਦਿਖਾਓ।
ਦੰਦ ਬਈਆ ਥੋੜੇ ਜਿਹੇ ਕਸਾਉਂਦੀ ਹੈ ਬੱਕਰੀ ਆ ਕੇ, ਉਹ ਗੱਭਣ ਦੀ ਗਾਰੰਟੀ ਹੈ।
ਦੰਦ ਦੇਖ ਬਾਈ ਕਿਵੇਂ ਛੱਡੀ ਇਹ
ਹਾਂ ਹਾਂ,
ਆ ਲਾਜ਼ਮੀ ਫਿਰ।
ਸ਼ਰਤੀ ਨਹੀਂ, ਉਹ ਜਿਹੜੀ ਉਹਦੀ ਪਸੰਦ ਆ ਉਹ ਲਊਗਾ, ਮੈਂ ਤਾਂ ਸੌਦਾ ਕਰਾਉਣ ਵਾਲਾ।
ਆ ਲਓ। ਨਹੀਂ ਆ ਉਹ ਵਿਖਾ ਦੇ, ਉਹ ਵਿਖਾ ਦੇ ਆ ਬੱਕਰੀ, ਆ ਵਿਖਾ ਦੇ, ਆ ਕੱਢੀ ਆ ਬਾਈ।
ਦੇਖ ਵੀਰੇ ਦੇਖ,
ਦੰਦ ਦੰਦ ਪੜ ਕੇ ਵੇਖ ਲਾ,
ਕੰਨ ਬਹੁਤ ਹੈ ਬੱਕਰੀ, ਕੰਨ ਤਾਂ ਬਹੁਤ ਹੈ। ਦੰਦ ਦੇਖ, ਨਵੀਂ ਹੈ ਤਾਂ ਨਵੀਂ ਹੈ, ਨਵੀਂ ਹੈ, ਇਹ ਨਵੀਂ ਹੈ।
ਨਵੀਂ ਹੈ।
ਗੱਬਣ ਹੈ। ਹੂੰ
ਗੱਬਣ।
ਬੱਚਿਆਂ ਵਾਲੀ ਕਿਹੜੀ ਹੈ?
ਬੱਚਿਆਂ ਵਾਲੀ ਆ ਬੱਕਰੀ ਬੱਚਾ, ਦੋ ਬੱਚੇ।
ਆ ਕਾਲੀ ਮਗਰ ਬੱਚੇ ਤਕੜੇ ਦੋ।
ਇਹਦਾ ਦੇਖ ਦੰਦ।
ਇੱਕ ਅੱਧੀ ਬੱਕਰੀ ਪਾਉਣੀ।
ਓ ਬੱਬੂ ਧਾਰ ਮੰਗਦਾ ਉੱਥੇ, ਇੱਧਰ ਆ ਜਾ ਯਾਰ।
ਆਏ ਪੈਸੇ ਵਾੜਦੇ ਹੁੰਦੇ ਆ।
ਹਾਂ ਹਾਂ ਹੂੰ ਇਹ ਲੋਟ ਹੈ, ਮੇਮ ਨੇ ਤਕੜੇ ਨੇ। ਓ ਬਾਈ ਉਰੇ ਆ, ਕੈ ਰੁਪਈਏ ਮੰਗਦਾ?
ਮੁੱਲ ਦਾ ਪੱਚੀ ਹਜ਼ਾਰ ਰੁਪਏ ਸੀ, ਠੀਕ ਹੈ, ਕਿ ਪਹਿਲਾਂ ਲਿਖਾਈ ਆਇਆ ਸੀ।
ਹਾਂ
ਕਹਿੰਦਾ ਦੇਣ ਲੈਣ ਵਾਲੀ ਇੱਕ ਗੱਲ ਦੱਸ ਦੇ। ਮੈਂ ਕਿਹਾ ਬਾਈ ਬਾਈ ਹਜ਼ਾਰ ਤੋਂ ਇੱਕ ਰੁਪਇਆ ਘੱਟ ਨਹੀਂ ਦਿੰਦਾ। ਆ ਬੰਦਾ ਤੇਰਾ ਆਇਆ ਸੀ, ਹੁਣੀ ਆਇਆ ਸੀ, ਮੈਂ ਲਾਸਟ ਮੈਂ ਬਾਈ ਦੀ ਦਊਂਗਾ ਜੇ ਲੈ ਕੇ ਜਾਣੀ।
ਉਰੇ ਤੂੰ ਪਰਾਂ ਵਗ ਜਾ।
ਆਇਆ
ਬਹੁਤੀਆਂ ਗੱਲਾਂ ਨਹੀਂ ਮੈਂ ਕਰਦਾ, ਸਤਾਰਾਂ ਹਜ਼ਾਰ ਲਾਉਂਦਾ ਇਹ, ਦੇਣੀ ਹੈ ਫਿਰ ਤਾਂ ਜਾਣੇ ਆ, ਉਹ ਤੇਰੀ
ਠੀਕ ਆ।
ਬੰਦੇ ਦੋ ਦੇਣਾ ਪੈਸੇ ਲੱਗੇ ਨੇ ਪਹਿਲੇ ਤੇ।
ਮਰਜ਼ੀ ਹੈ। ਲਾ ਤੇ ਤੇ ਦੇਣ ਦਾ ਤਾਂ ਇਹਨੇ ਲਾਉਣੀਆਂ ਨੇ,
ਲੈਣ ਵਾਲੀ ਦਾ ਲੈਣੀ ਵੀ ਸਹੀ ਲਾਤਾ।
ਮੈਂ ਜਮਾ ਰਾਹ ਦੇਦਾ ਰਾਜੂ, ਉਹ ਪੱਤੇ ਦਾ ਦੇਖ।
ਹੋਰ ਕਿੰਨੇ ਦੀ ਦੇਣੀ ਹੈ?
ਆਇਓ
ਉਹ ਫਿਰ ਇਹਨਾਂ ਦੇ ਲਈ ਇੰਨੇ ਪੈਸੇ ਹੋਰ ਕਾਹਦੇ ਲਈ ਇੰਨੇ?
ਮੈਂ ਬਸ
ਸੇ ਆ ਜਾ। ਇਹ ਅੱਲਾ ਬਹੁਤੀਆਂ ਗੱਲਾਂ ਨਹੀਂ ਕਰਦੇ, ਪੂਰੀ ਅਠਾਰਾਂ ਦੀ ਹੋ ਗਈ।
ਹੂੰ ਨਾ ਹੁਣ ਇਹ ਆਈ ਵੀ ਨਹੀਂ ਵੀਰੇ
ਬਸ ਠੀਕ ਆ, ਉਹ ਠੀਕ ਆ, ਠੀਕ
ਠੀਕ ਆ, ਠੀਕ ਆ, ਠੀਕ ਆ।
ਯਾਰ ਰਾਜੂ, ਆਹ ਮਿ- ਮਿੱਠੂ ਮਿ-
ਆ, ਉਹ ਠੀਕ ਆ, ਉਹ ਵੀ ਖਰੀਦਦਾਰੀ ਕਰਦਾ ਯਾਰ, ਬੱਚਿਆਂ ਮਾਰੇ ਹੋ ਲੈਂਦਾ।
ਆ ਵੀ ਬੱਚਿਆਂ ਦੇ ਸਿਰ ਤੇ ਲੈਣੇ ਆ ਬੱਚੇ
ਮਿ- ਮਿੱਠੂ ਦੀ ਦਵਾਈ ਵੀ ਹੈ, ਮਿੱਠੂ ਨਹੀਂ ਬਸਲਾ ਬਾਈ ਯਾਰ। ਨਹੀਂ ਮੈਂ ਤੇਰਾ ਉਹ ਕਰਨਾ, ਮਿੱਠੂ ਨੇ ਦਵਾਈ ਵੀ ਹੈ।
ਦੇ ਦੇ ਫਿਰ ਹੁਣ ਡੱਕਰ ਦੇ,
ਨਾ ਟੱਕਰਦਾ ਨਹੀਂ, ਟੱਕਰਦਾ ਨਹੀਂ ਵੀਰੇ ਯਾਰ, ਤੇ ਮਿੱਠੂ ਨੇ ਦਵਾਈ ਵੀ ਆ।
ਓ ਡੱਕਰ ਦੇ ਦੇ ਦੇ
ਨਾ ਨਾ ਟੱਕਰਦਾ ਨਹੀਂ ਤੂੰ ਮਿ-
ਦੇ ਦੇ ਯਾਰ,
ਉਹ ਦੇ ਦੇ ਹੁਣ।
ਸਾਢੇ ਉੱਨੀ ਹਜ਼ਾਰ ਰੁਪਏ ਇੱਥੇ ਲੱਗ ਗਿਆ, ਬਾਬੇ ਤੋਂ ਪੁੱਛ ਲਾ।
ਨਹੀਂ ਨਹੀਂ,
ਇੱਥੇ ਹੁਣੀ ਲੱਗਿਆ, ਗਿਆਨੀ ਜੀ ਲੈਂਦੇ ਸੀ ਆਪ, ਉਦੋਂ ਮੁੱਲ ਸਤਾਈ ਹਜ਼ਾਰ ਰੁਪਏ ਕੀਤਾ ਸੀ।
ਉਹ ਐਂ ਤਾਂ ਲਾ ਕੇ ਰਹਿੰਦੇ ਆ ਯਾਰ।
ਲੱਗੀ ਜਾਂਦੇ ਆ ਯਾਰ।
ਤੁਹਾਨੂੰ ਮੈਂ ਰਾਹ ਸਿੱਧਾ ਦਿੱਤਾ, ਮਿੱਠੂ ਨੇ ਦਵਾਈ ਆ, ਮਿੱਠੂ ਨੂੰ ਪੁੱਛ ਲੈ ਸੰਦੀਪ ਨੂੰ।
ਉਹ ਇਹ ਤਾਂ ਕਿਸੇ ਨੂੰ ਪੁੱਛਣ ਨਹੀਂ ਆਉਂਦੇ ਬਈ, ਦੇਣੀ ਆ ਤੇਰੀ ਮਰਜ਼ੀ ਹੈ।
ਨਹੀਂ ਨਹੀਂ ਤਾਂ ਬਾਈ ਦੇਣੀ ਨਹੀਂ।
ਦੇ ਦੇ ਦੱਸ ਇੱਕੋ ਹੀ ਦਾ ਦੇ ਹੁਣ ਦੁਬਾਰੇ।
ਨਹੀਂ ਰਾਜੂ ਦੇ ਦਿੰਦੇ ਵੀਰੇ ਗਾਂ ਸਾਢੇ ਇੱਕੀ ਦੀ ਲੈ ਜਾ।
ਕੋਈ ਇੱਕੀ ਦੀ ਨਹੀਂ ਵਿਕਦੀ, ਬਸ ਬੱਕਰੀ ਤੇਰੀ ਵੇਚਤੀ ਸਾਢੇ ਅਠਾਰਾਂ ਦੀ।
ਉਹ ਬਾਈ ਬੱਚੇ ਵੀ ਨਹੀਂ ਰਾਜੂ, ਨਹੀਂ
ਠੀਕ ਹੈ ਯਾਰ, ਉਹ ਠੀਕ ਆ ਬਸ, ਉਹ ਬਸ ਠੀਕ ਆ, ਉਹ ਵੀ
ਦੇ ਦੇ
ਨਹੀਂ ਜੇ ਰਾਜੂ ਠੀਕ ਹੁੰਦਾ ਵੀਰੇ ਮੈਂ ਦੇ ਦਿੰਦਾ।
ਉਹ ਵੀ ਨੀ ਪੁੱਛਿਆ ਰਾਜੂ ਵੀ ਯਾਰ।
ਦੇ ਦੇ।
ਨਾ ਮੈਂ ਬੱਚੇ ਬੱਚੇ ਵੀ ਦੇ ਭਲੇ ਦੇ ਹੱਥ ਵੱਢਦੇ ਆ ਉਹ।
ਉਹ ਦੇਸੀਆਂ 'ਚ ਪੈਂਦੀ ਐ ਇਹ, ਤੂੰ ਬੱਚੇ ਰੱਖ ਲੈ, ਅੱਠ ਹਜ਼ਾਰ ਦੀ ਕੱਲੀ ਦੇ ਦੇ,
ਨਾ ਫਿਰ ਬੱਚੇ ਚੰਗਾਊ ਕਾਹਦੇ ਸਿਰ ਤੇ
ਤੋ ਬੱਚੇ ਹੀ ਲੈ, ਬੱਚੇ ਹੀ ਲੈਣੇ ਇਹਨਾਂ ਦੇ। ਬੱਚਿਆਂ ਮਾਰੇ ਉਹ ਲੈਂਦਾ ਜਾ।
ਲੈ ਕੇ ਜਾਣੀ ਆ ਇੱਕੀ ਹਜ਼ਾਰ ਦੀ ਲੈ ਜਾ ਯਾਰ ਚੱਕ।
ਪੂਰੀ ਸਾਢੇ ਅਠਾਰਾਂ ਦੀ ਕਿਹਾ ਤੈਨੂੰ,
ਨਾ ਸਾਢੇ ਅਠਾਰਾਂ ਦੀ ਤਾਂ ਉਹ ਬਾਈ ਆਈ ਵੀ ਨਹੀਂ ਆਹ ਹੁਣ ਦੇਸੀ ਵਿਕੀ ਜਾਂਦੇ ਨੇ।
ਬਸ ਠੀਕ ਆ।
ਅੱਧੀ ਵੀ ਦੇਖ ਬੱਕਰੀਆਂ, ਬੱਚੇ ਵੀ ਦੇਖ ਕਿੱਡੇ ਕਿੱਡੇ ਬੱਚੇ ਨੇ ਮੇਰੀ।
ਜਾਂ ਹੋ ਗਈ ਉੱਨੀ ਦੀ, ਬਸ ਉੱਨੀ ਦੀ ਹੋ ਗਈ,
ਓਏ,
ਉੱਨੀ ਦੀ ਹੋ ਗਈ, ਬਸ ਠੀਕ ਆ, ਠੀਕ ਆ, ਉਹ ਠੀਕ ਆ।
ਦੇ ਪੈਸੇ। ਓਏ ਛੱਡ ਪਰੇ, ਉੱਨੀ ਹਜ਼ਾਰ ਦੀ ਦੇਣੀ ਹੈ ਫਿਰ ਫੜਾ ਫੜ ਰੱਖ ਲੈ।
ਉਹ ਮੇਰੀ ਗੱਲ ਸੁਣ
ਹਾਂ ਜਮੀ ਕਮਾ ਦੇਸੀ ਬੱਕਰੀ ਹੈ ਯਾਰ, ਲੈ ਹੋਰ ਕੀ ਹੈ, ਪਰਦੇਸੀ ਹੈ।
ਚਾ ਮੈਂ ਇਹਨੂੰ ਦੱਸਤਾ ਦੇਸੀ ਕਿਉਂ
ਜਾਂਦੀ ਆ।
ਮੈਂ ਵੀਹ ਹਜ਼ਾਰ ਦੀ ਲੈ ਜਾ।
ਹਾਂ ਨਾ ਨਾ ਵੀਹ ਬੂਦੀ ਨਹੀਂ, ਪੂਰੀ ਉੱਨੀ ਹਜ਼ਾਰ ਤੈਨੂੰ ਦਵਾ ਦਨੇ ਆ। ਆ ਦੇ ਵੀ ਉੱਨੀ ਹਜ਼ਾਰ।
ਲਿਖਾਈ ਕਰਾ ਦੀ।
ਚੱਲ ਲਿਖਿਆਈ ਦੂੰ ਕੀ ਆ, ਨਹੀਂ ਕਰਾਊ ਆਪ ਕਰਾ ਲਿਓ ਯਾਰ।
ਬਸ ਰੁਕ ਜਾ ਬਸ ਕਰਾ ਇਹਨੂੰ ਕਰੋ ਅੱਧਾ ਘੰਟਾ ਬਸ ਆ ਰਿਹਾ ਉਹ ਮੁੰਡਾ ਆ ਰਿਹਾ ਹੈਗਾ।
ਦੇ ਪੈਸੇ ਹੈ, ਪੈਸੇ
ਉਹ ਆ ਰਿਹਾ ਮੁੰਡਾ ਤੇ ਕਰਾ ਕੇ ਇੱਥੇ ਹੀ ਆਪਣੇ ਨਾਲ ਹੀ ਮਕਾਨ ਹੈਗਾ, ਉੱਥੇ ਮੁੰਡਾ ਆ ਰਿਹਾ ਹੈਗਾ ਤੇ ਕਰਕੇ ਹਾਂ ਹਾਂ ਕਰਾ ਕੇ ਅੱਧਾ ਘੰਟਾ ਰੁਕ ਜਾ।
ਪੈਸੇ ਲੈ ਕੇ। ਹੁਣ ਆਪਾਂ ਹੋਰ ਤਾਂ ਨਹੀਂ ਲੈਣੀ ਕੋਈ। ਇਹਨੂੰ ਫੜੋ, ਬੱਕਰੀ ਇਕੱਠੀ ਕਰੋ ਤੂੰ।
ਨਹੀਂ, ਹੋਰ ਨਹੀਂ ਲੈਣਾ। ਬਾਕੀ ਕਰਾ ਕੇ ਕੋਈ ਨਹੀਂ, ਬਾਕੀ
ਨਹੀਂ, ਪੈਸੇ ਦੇ ਕੇ ਲਈ ਚੱਲਾਂਗੇ ਫਿਰ
ਨਾ
ਹਾਂ
ਆਪਾਂ।
ਕੋਈ ਨਾ, ਬਸ ਗੱਲ ਹੋ ਗਈ ਤੇ ਜ਼ਬਾਨ ਹੋ ਗਈ, ਕੋਈ ਗੱਲ ਨਹੀਂ।
ਨਾ ਤਾਂ ਕਰ ਬਸ ਉਹ ਤਾਂ ਕਰਾ ਕੇ ਹਾਂ
ਸਾਈ ਦਾ ਦੇ ਦੋ ਉਹਨੂੰ ਪੱਕੀ।
ਖਾਈ ਦੇ ਦੋ, ਕੋਈ ਗੱਲ ਨਹੀਂ।
ਸਾਹਿਬ ਆਏ ਤਾਂ ਪਤਾ ਕਰਕੇ ਲਾ ਦੋ ਹਜ਼ਾਰ ਰੁਪਏ ਦੇ ਦੇਣਾ।
ਨਾ ਕੋਈ ਚੱਕਰ ਨਹੀਂ ਤਾਂ ਫਿਰ ਪਤਾ ਗੱਲ ਕੀ ਆ।
ਹਾਂ, ਉਹ ਨਹੀਂ ਨਹੀਂ, ਉਹ ਜ਼ਰੂਰੀ ਆ। ਉਹ ਸਵੇਰੇ ਮੈਂ ਹੀ ਲੇਟ ਹੋ ਗਿਆ ਉਧਰੋਂ।
ਹਜ਼ਾਰ ਦੇ ਦੇ, ਦਸ ਹਜ਼ਾਰ ਆ ਗਿਆ ਸਾਈ ਦਾ।
ਆ ਲਓ ਜੀ।
ਠੀਕ ਹੈ।
ਠੀਕ ਹੈ ਬਈ, ਆ ਵੀਡੀਓ ਬਣਾ ਲੈ, ਹਜ਼ਾਰ ਦੇ ਦਾ ਸਾਈ ਦਾ।
ਨਾ ਨਾ ਕੋਈ ਨਾ।
ਹਾਂ,
ਬਾਅਦ ਵਿੱਚ
ਤੇਰਾ ਰਹਿ ਗਿਆ ਅਠਾਰਾਂ ਹਜ਼ਾਰ।
ਬਸ ਠੀਕ ਆ, ਲਿਖਾਈ ਲਿਖਾਈ ਆਪੇ ਕਰਾਉਣਗੇ।
ਜਦ ਮੈਨੂੰ ਬੁਲਾ ਲਈ, ਜਦ ਇਹ ਪੈਸੇ ਦੇਣਗੇ। ਲੈ ਹੁਣ ਮੈਂ ਉਹਨਾਂ ਨੂੰ ਬੱਕਰੀਆਂ ਦਵਾ ਦਿਆਂ ਬਾਈਆਂ ਨੂੰ। ਹੈਂ, ਤੁਹਾਡਾ ਮੁੱਕ ਗਿਆ।
ਹਾਂ ਤੇ ਕਰਕੇ ਕੋਈ ਨਹੀਂ ਜੇ।